ਦੇਣ ਦਾ ਤਰੀਕਾਕਾਰ ਸਹੀ ਹੋਵੇ। ਇਹ ਅਸਲ ਵਿੱਚ ਜਿਹੜਾ ਤੁਸੀਂ ਛੋਟੇ ਛੋਟੀਆਂ ਮੱਛੀਆਂ ਜਿਹਨੂੰ ਕਹਿੰਦੇ ਆਪਾਂ, ਉਹਨਾਂ ਦੇ ਉੱਤੇ ਆਹ ਬੁਲਡੋਜ਼ਰ ਚਲਾ ਕੇ ਅਸਲ ਵਿੱਚ ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ, ਉਹ ਭਲੀ ਭਾਂਤ ਅਸੀਂ ਜਾਣਦੇ ਆ, ਪੰਜਾਬ ਦੇ ਲੋਕ ਜਾਣਦੇ ਆ। ਉਸ ਗੱਲ ਤੋਂ ਬਾਅਦ ਸਾਫ਼ ਹੋਈ ਗੱਲ, ਨਾਲੇ ਕਿਹਾ ਸੀ ਬੁਲਡੋਜ਼ਰ ਇੱਥੇ ਨਹੀਂ ਖੜਨਾ, ਇਹ ਬੁਲਡੋਜ਼ਰ ਅਸਲ ਇੱਧਰ ਕਿਰਤੀ ਲੋਕਾਂ ਤੇ ਚੱਲਣਾ ਹੈ, ਸਾਡੇ ਘਰਾਂ ਤੇ ਚੱਲਣਾ ਹੈ। ਉਹ ਚੱਲਿਆ ਸ਼ੰਭੂ ਖਨੌਰੀ ਦੇ ਵਿੱਚ, ਤੁਸੀਂ ਦੇਖਿਆ ਸਭਨਾਂ ਨੇ। ਸਾਡੇ ਵੀਰ ਤੇਰਾਂ ਮਹੀਨਿਆਂ ਤੋਂ ਲੜ ਰਹੇ ਸੀ। ਭਲਾ ਕਿੱਡਾ ਕੋ ਉੱਥੇ ਜੇ ਕੰਧਾਂ ਕੱਢੀਆਂ ਸੀ ਕੰਕਰੀਟ ਦੀਆਂ ਤਾਂ ਤਾਂ ਹਰਿਆਣਾ ਸਰਕਾਰ ਨੇ ਕੱਢੀਆਂ ਸੀ। ਆਪਣੇ ਸਾਡੇ ਲੋਕਾਂ ਦੇ ਕਿਹੋ ਜਿਹੇ ਕਿੰਨੇ ਘਰ ਸੀ ਜਿਨ੍ਹਾਂ ਤੇ ਬੁਲਡੋਜ਼ਰ ਦੀ ਲੋੜ ਸੀ। ਸਾਡੀਆਂ ਤਾਂ ਝੁੰਗੀਆਂ ਝੌਂਪੜੀਆਂ ਪਾਈਆਂ ਹੋਈਆਂ ਸੀ, ਤਰਪਾਲਾਂ ਖੜੀਆਂ ਕੀਤੀਆਂ ਹੋਈਆਂ ਸੀ ਆਪਦਾ ਸਿਰ ਲੁਕਾਉਣ ਖਾਤਰ। ਉਹਨਾਂ ਤੇ ਬੁਲਡੋਜ਼ਰ ਚਲਾ ਕੇ ਅਸਲ ਦੱਸਣਾ ਕੀ ਚਾਹੁੰਦੀ ਹੈ ਸਰਕਾਰ ਵੀ ਜਿਹੜਾ ਚੂੰ ਚਰਾਂ ਕਰੂ ਇਹ ਸਾਡੀਆਂ ਨੀਤੀਆਂ ਦੇ ਖਿਲਾਫ, ਸਰਕਾਰ ਦੇ ਖਿਲਾਫ ਬੋਲੂ, ਉਹਨਾਂ ਨਾਲ ਹੀ ਕਰਾਂਗੇ। ਉੱਥੋਂ ਸ਼ੁਰੂ ਹੋਈ ਹੋਈ ਆ ਗੱਲ। ਇਸੇ ਕਰਕੇ ਰਾਤ ਇੱਥੇ ਵੀ ਆਏ, ਆਪਾਂ ਨੂੰ ਤਾਂ ਇਹ ਸੀ ਵੀ ਆਉਣਗੇ, ਇਹ ਆਪਦੇ ਅਸਲੀ ਦੰਦ ਦਿਖਾਉਣਗੇ, ਉਹ ਤੁਸੀਂ ਦੇਖ ਲਿਆ। ਤੇ ਨਾਲ ਹੀ ਜਦੋਂ ਫਿਰ ਇੱਕ ਥਾਂ ਜ਼ਬਰ ਹੁੰਦਾ ਉਦੋਂ ਦੂਜਿਆਂ ਨੂੰ ਨਾਲ ਦੀ ਨਾਲ ਕੰਨ ਹੁੰਦੇ ਆ ਵੀ ਇਹ ਆ ਕਾਰਵਾਈ ਹੁਣ ਸਾਡੇ ਬੰਨੀ ਵੀ ਆਈ ਕਿ ਆਈ। ਰਾਤ ਹੀ ਜਦੋਂ ਇੱਧਰ ਆਪਾਂ ਜੁੜੇ ਹੋਏ ਸੀ, ਫੋਨ ਕਰਿਆ, ਨਾਲ ਦੀ ਨਾਲ ਮੈਨੂੰ ਫੋਨ ਆਇਆ ਆਪਣੇ ਤਲਵੰਡੀ ਬਲਾਕ ਦੇ ਵਿੱਚ ਰਾਮੇ ਮੰਡੀ ਵੀ ਆਈ ਧਰਨਾ ਚੱਲਦਾ, ਇੱਕ ਆੜ੍ਹਤੀਏ ਨਾਲ ਰੌਲਾ ਹੈ, ਇੱਕ ਸਾਬਕਾ ਫੌਜੀ ਪਰਿਵਾਰ ਹੈ, ਉਹਦੇ ਪਰਿਵਾਰ ਦੇ ਨਾਲ ਆੜ੍ਹਤੀਏ ਨੇ ਧੱਕਾ ਕੀਤਾ, ਠੱਗੀ ਠੋਰੀ ਕੀਤੀ ਹੈ, ਉਹਦੇ ਖਿਲਾਫ ਖਾਸ ਕਰਕੇ ਸਾਬਕਾ ਸੈਨਿਕ ਆ ਜਿਹੜੇ ਉਹ ਲੜ ਰਹੇ ਆ, ਉਹਨਾਂ ਦੀ ਹਮਾਇਤ ਦੇ ਵਿੱਚ ਜਥੇਬੰਦੀਆਂ। ਜਾਣੀ ਮੇਰਾ ਦੱਸਣ ਦਾ ਮਤਲਬ, ਉਹ ਕਹਿੰਦੇ ਹੁਣ ਤਾਂ ਫਿਰ ਸਾਡੇ ਨਹੀਂ ਵੀ ਆਉਣਗੇ ਇਹ। ਮੈਂ ਕਿਹਾ ਬਿਲਕੁਲ ਆਉਣਗੇ। ਇਹਦਾ ਮਤਲਬ ਮੇਰਾ ਕਹਿਣ ਦਾ ਭਾਵ ਭਰਾਵੋ, ਆਪਾਂ ਸਾਰੇ ਲੋਕਾਂ ਨੂੰ ਦੱਸਣਾ ਵੀ ਇਹ ਇਕੱਲੀ ਕਾਰਵਾਈ ਇੱਕ ਥਾਂ ਤੇ ਨਹੀਂ ਹੁੰਦੀ, ਅੱਜ ਇੱਥੇ ਹੋਈ ਆ, ਕੱਲ ਨੂੰ ਦੂਜਿਆਂ ਦੀ ਵਾਰੀ ਆਉਣੀ ਹੈ। ਇਸ ਕਰਕੇ ਆਪਾਂ ਸਾਰੇ ਲੋਕਾਂ ਨੂੰ ਇਸ ਗੱਲ ਲਈ ਤਿਆਰ ਕਰਕੇ, ਕਿਉਂਕਿ ਦੇਸ਼ ਦੇ ਹਾਕਮ ਕਿਸੇ ਵੀ ਰੰਗ ਦੇ ਹੋਣ, ਕਿਸੇ ਵੀ ਗੱਦੀ ਤੇ ਹੋਣ, ਚਾਹੇ ਉਹ ਸੈਂਟਰ ਦੀ ਗੱਦੀ ਆ, ਚਾਹੇ ਪੰਜਾਬ ਦੀ ਗੱਦੀ ਆ, ਚਾਹੇ ਹੋਰ ਰਾਜਾਂ ਦੀ ਗੱਦੀ ਆ, ਉਹਨਾਂ ਸਾਰਿਆਂ ਨੇ ਉਹਨਾਂ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਲਾਗੂ ਕਰਨੀਆਂ ਤੇ ਜਦੋਂ ਨੀਤੀਆਂ ਲੋਕਾਂ ਦੇ ਵਿਰੁੱਧ ਜਾਣ ਵਾਲੀਆਂ ਨੀਤੀਆਂ ਲਾਗੂ ਕਰਨਗੇ, ਲੋਕ ਤਾਂ ਉੱਠਣਗੇ ਹੀ। ਇਸ ਕਰਕੇ ਉਹ ਲੋਕਾਂ ਨੂੰ, ਉੱਠਣ ਵਾਲੇ ਲੋਕਾਂ ਨੂੰ ਸਬਕ ਸਿਖਾਉਣ ਖਾਤਰ ਇਹ ਸਾਰਾ ਕੁਝ ਰਾਜ ਮਸ਼ੀਨਰੀ ਦੇ ਦੰਦ ਤਿੱਖੇ ਕੀਤੇ ਜਾ ਰਹੇ ਆ। ਇਹਨਾਂ ਦਿਨਾਂ ਦੇ ਵਿੱਚ ਹੀ ਐਡੇ ਘੋਲ ਤਿੱਖੇ ਹੋਏ ਹੋਏ ਆ ਤੇ ਅਮਰੀਕਾ ਦਾ ਡੈਲੀਗੇਸ਼ਨ ਆਇਆ ਹੋਇਆ ਪੰਜ ਰੋਜ਼ਾ ਇੱਥੇ, ਜਿਹੜਾ ਸਾਰੇ ਆਪਦੇ ਉਹ ਅਮਰੀਕਾ ਨਾਲ ਵਪਾਰਕ ਸਮਝੌਤੇ, ਜਿਨ੍ਹਾਂ ਨੇ ਖੇਤੀ ਨੂੰ ਵੀ ਹੜੱਪਣਾ, ਰੁਜ਼ਗਾਰ ਨੂੰ ਹੜੱਪਣਾ, ਹੋਰ ਅਦਾਰੇ ਹੜੱਪਣੇ ਆ, ਉਹ ਸੌਦੇ ਕਰਨ ਆਇਆ ਹੋਇਆ, ਇਸ ਕਰਕੇ ਵੱਡੇ ਹਮਲੇ ਆ। ਸੋ ਹੁਣ ਆਪਾਂ ਜੋਸ਼ੋ ਖਰੋਸ਼ ਦੇ ਨਾਲ ਪੂਰੇ ਪਿੰਡ ਦੇ ਵਿੱਚ ਜਿਵੇਂ ਆਗੂਆਂ ਨੇ ਤੁਹਾਨੂੰ ਦੱਸਿਆ ਰੂਟ ਤੈਅ ਕੀਤਾ, ਉਸ ਰੂਟ ਤੈਅ ਦੀ ਹੁੰਦੇ ਹੋਏ ਐਸੇ ਥਾਂ ਤੇ ਆ ਕੇ ਆਪਾਂ ਇੱਥੇ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਾਂਗੇ। ਸੋ ਹੁਣ ਮੈਂ ਬੇਨਤੀ ਕਰੂੰਗਾ ਵੀ ਜਿਵੇਂ ਫੌਜੀਆਂ ਦਾ ਮਾਰਚ ਹੁੰਦਾ ਹੈ, ਦੱਸਣਾ ਹੈ ਆਪਾਂ ਇੱਕ ਦੱਸਣਾ ਉਹਨਾਂ ਲੋਕਾਂ ਨੂੰ ਵੀ ਸਾਡੇ ਜਾਬਤਾ ਵੱਧ ਲੋਕ ਕਿਵੇਂ ਆ। ਕਿਸੇ ਨੇ ਆਸੇ-ਪਾਸੇ ਜਾਂ ਕਿਸੇ ਨੇ ਵੀ ਉਸ ਕਿਸਮ ਦੀ ਹੁੱਲੜਬਾਜ਼ੀ, ਇਹੋ ਜਿਹੀ ਚੱਕਵੀਂ ਗੱਲ ਨਹੀਂ ਕਰਨੀ ਤੇ ਆਪਣਾ ਜੋਸ਼ੋ ਖਰੋਸ਼ ਨਾਅਰਿਆਂ ਰਾਹੀਂ ਕੱਢਦੇ ਹੋਏ ਇਹਨਾਂ ਜਾਬਰ ਹਕੂਮਤਾਂ ਦੇ ਖਿਲਾਫ ਆਪਦਾ ਗੁੱਸਾ ਜ਼ਾਹਰ ਕਰਦੇ ਹੋਏ ਇੱਥੇ ਆਵਾਂਗੇ। ਤੇ ਮੂਹਰੇ ਆਗੂ ਟੀਮ ਹੋਊ ਜਿਨ੍ਹਾਂ ਨੂੰ ਰੂਟ ਦਾ ਵੀ ਪਤਾ ਹੈ, ਮਗਰ ਸਾਡੀਆਂ ਸਾਰੀਆਂ ਮਾਵਾਂ ਭੈਣਾਂ, ਉਸ ਤੋਂ ਬਾਅਦ ਸਾਰੇ ਵੀਰ, ਐਸੇ ਤਰ੍ਹਾਂ ਪੂਰੀ ਆਪਾਂ ਜਾਬਤਾ ਬੱਧ ਦੇ ਨਾਲ ਇਸ ਨਗਰ ਦੇ ਵਿੱਚ ਮੁਜ਼ਾਹਰਾ ਕਰਦੇ ਹੋਏ ਇੱਥੇ ਪਹੁੰਚਾਂਗੇ। ਸੋ ਹੁਣ ਮੈਂ ਬੇਨਤੀ ਕਰਾਂ ਆਗੂ ਟੀਮਾਂ ਨੂੰ ਮੂਹਰੇ ਹੋਣ ਤੇ ਮੂਹਰੇ ਹੋ ਕੇ ਅਗਵਾਈ ਕਰਨ ਇਸ ਮੁਜ਼ਾਹਰੇ ਦੀ, ਤੇ ਵਿਚਾਲੇ ਆ ਗੱਡੀ ਸਪੀਕਰ ਵਾਲੀ ਲੱਗ ਜੂ, ਕੁਛ ਨੌਜਵਾਨ ਸਪੀਕਰ ਤੇ ਨਾਅਰੇ ਲਾਉਣ ਵਾਲੇ ਹੋ ਜਾਣ ਉਹਦੇ ਨਾਲ, ਤੇ ਨਾਅਰੇ ਵੱਧ ਆਪਾਂ ਜ਼ਬਰ ਦੇ ਖਿਲਾਫ ਲਾਉਣੇ ਆ, ਕਿਉਂਕਿ ਮੰਗਾਂ ਮਸਲੇ ਦੋ ਨੰਬਰ ਤੇ ਚਲੇ ਗਏ। ਇਹ ਕਿਹੜਾ ਜਾਬਰ ਦਾ ਮੂੰਹ ਮੋੜਨ ਖਾਤਰ ਆਪਾਂ ਇਹ ਰੋਸ ਮੁਜ਼ਾਹਰੇ ਕਰ ਰਹੇ ਹਾਂ ਤੇ ਕੱਲ ਨੂੰ ਵੱਡੇ ਪੱਧਰ ਤੇ ਸਾਰੇ ਮੁਲਕ ਅੰਦਰ ਜ਼ਿਲ੍ਹਾ ਪੱਧਰ ਤੇ ਮੁਜ਼ਾਹਰੇ ਹੋਣੇ ਆ, ਉਹ ਆ ਕੇ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਾਂਗੇ। ਧੰਨਵਾਦ ਤੁਹਾਡਾ।
ਮੈਂ ਇੱਕ ਵਾਰੀ ਹੋਰ ਕਹਿ ਦਿਆਂ
ਮੈਂ ਤਾਂ ਤੂੰ ਹੀ ਕਹਿ
ਪਹਿਲਾਂ ਦੂਰ ਵਾਲਾ ਹੁਣ
ਲੈ ਜਾ, ਕਿੱਥੋਂ ਚੱਲਦਾ ਹੁੰਦਾ ਹੁਣ ਲੈ ਬਾਹਰ ਚੱਲ ਪਿਆ ਹਨਾ। ਹਾਂ, ਇਹ ਤੋਂ ਬਾਅਦ ਟੈਗ ਵਗੈਰਾ ਕਰਨਾ ਜੀ ਆਪਾਂ।
ਆਏਗਾ ਉਧਰ ਕੁਰਸੀਆਂ ਹੀ ਪੰਗਾ, ਉਹ ਉੱਠ ਕੇ ਬਾਹਰ ਪੰਗਾ ਕੁਰਸੀਆਂ ਉਧਰ ਹੋਰ ਪੰਗਾ, ਕੁਰਸੀਆਂ ਪੰਗਾ ਉਧਰ।
ਉੱਥੇ ਬੈਠਾ ਨੂੰ ਲੰਘ ਜਾਂਦੇ।
ਜੇ ਥੱਲੇ ਬੈਠਣਾ ਗੱਦੇ ਲੱਗੇ ਹੋਏ, ਥੱਲੇ ਬੈਠਣਾ ਗੱਦੇ ਲੱਗੇ ਪੈਣਾ ਪੂਣਾ ਤਾਂ।
ਹਾਂ,
ਸਤਿ ਸ੍ਰੀ ਅਕਾਲ ਜੀ ਪ੍ਰਧਾਨ ਜੀ, ਅੱਜ
ਥੱਲੇ ਨਹੀਂ ਬੈਠਾ ਜਾਣਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੀ ਅਹ, ਕਿਵੇਂ ਦੇਖ ਰਹੇ ਹੋ ਜੀ ਜੋ ਰਾਤ ਜ਼ਬਰ ਕੀਤਾ?
ਕਿਉਂ ਇਹ ਇਸ ਜਿਹੜੀਆਂ ਸਰਕਾਰਾਂ ਦਾ ਰੋਲ ਹੈ, ਜ਼ਬਰ ਤੇ ਆਈਆਂ ਹੋਈਆਂ ਹੈ, ਕਿਉਂਕਿ ਇਹਨਾਂ ਨੇ ਆਹ ਕਿਸਾਨਾਂ ਨੂੰ ਖਦੇੜ ਕੇ ਉਹ ਸੁਭਾਅ ਬਣਾ ਲਿਆ। ਹੁਣ ਉਹ ਸੁਭਾਅ ਨੂੰ ਹਟਾਉਣਾ ਪੈਣਾ, ਕਿਉਂਕਿ ਪਹਿਲਾਂ ਵਾਲੇ ਗੇਟ ਤੇ ਲਿਆਉਣਾ ਪੈਣਾ। ਇੱਥੇ ਹੁਣ ਕੋਈ ਨਾ ਇਨਸਾਫ ਦੀ ਗੱਲ ਹੈ। ਲਗਾਤਾਰ ਨੱਬੇ ਦਿਨ ਹੋ ਗਏ ਇੱਥੇ ਇਹਨਾਂ ਨੂੰ ਧਰਨੇ ਦਿੱਤਿਆਂ ਨੂੰ।
ਇਹ ਕਹੀ ਜਾਂਦੇ ਨੇ ਵੀ ਇਨਕੁਆਰੀ ਕਰ ਲਓ, ਜੇ ਸਾਡੇ 'ਚ ਨੁਕਸ ਆ ਸਾਨੂੰ ਅੰਦਰ ਕਰ ਦਿਓ, ਪਰ ਨਾ ਇਹ ਇਨਕੁਆਰੀ ਕਰਦੇ, ਨਾ ਇਹ ਇਹਨਾਂ ਨੂੰ ਰੱਖਣ ਦੇ ਕੋਈ ਗੱਲ ਕਰਦਾ। ਕੋਈ ਵੀ ਜਿੰਨਾ ਵੀ ਅਧਿਕਾਰੀ ਨਾ, ਉਹ ਸਾਰੇ ਜ਼ਬਰ ਤੇ ਉਤਰੇ ਹੋਏ ਨੇ। ਉਹ ਕੋਈ ਸਰਕਾਰ ਦਾ ਇਹੋ ਜਿਹਾ ਐਟੀਟਿਊਡ ਬਣਾਇਆ ਵਾ ਵੀ ਹੁਣ ਹੁਣ ਗੱਲ ਹੀ ਨਹੀਂ ਕਰਨੀ। ਇਹ ਢੰਗ ਨਾਲ ਜਾਣੀ ਸਾਡੇ ਬੱਚਿਆਂ ਤੇ ਜਿਹੜੇ ਰੁਜ਼ਗਾਰ ਭਾਲਦੇ ਨੇ, ਉਹਨਾਂ ਨੂੰ ਜੇਲ੍ਹਾਂ ਦਿਖਾ ਰਹੇ ਨੇ ਰੁਜ਼ਗਾਰ ਦੀ ਥਾਂ।
ਤੁਸੀਂ ਦੇਖ ਰਹੇ ਹੋ ਲਗਾਤਾਰ। ਸਤਿ ਸ੍ਰੀ ਅਕਾਲ ਭੈਣ ਜੀ। ਤੁਸੀਂ ਦੇਖ ਰਹੇ ਹੋ ਜੋ ਮੁਜ਼ਾਹਰਾ ਲਗਾਤਾਰ ਤਿਆਰੀ ਦੇ ਵਿੱਚ ਹੈ। ਇੱਧਰ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਵੀ ਤਿਆਰੀ ਦੇ ਵਿੱਚ ਹੈ।
ਬੇਨਤੀ ਹੈ ਸਾਰਿਆਂ ਨੂੰ ਕਿ ਜਿਵੇਂ ਆਪਣੀ ਰੂਪਰੇਖਾ ਹੁੰਦੀ ਹੈ, ਪਹਿਲਾਂ ਮੂਹਰੇ ਸਾਰੀਆਂ ਔਰਤਾਂ ਲੱਗਣਗੀਆਂ, ਕੱਲੇ ਜਥੇਬੰਦੀਆਂ ਦੇ ਆਗੂ ਇੱਕ ਇੱਕ, ਜਿਹੜੇ ਭਰਾਤਰੀ ਜਥੇਬੰਦੀਆਂ ਆਈਆਂ ਉਹਨਾਂ ਦੇ ਇੱਕ ਇੱਕ ਆਗੂ ਮੂਹਰੇ ਹੋ ਔਰਤਾਂ ਤੋਂ।
ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਆ ਜਿਹੜਾ ਲਗਾਤਾਰ ਵਿੱਚ ਆ। ਇੱਧਰ ਕਿਸਾਨਾਂ ਦੀਆਂ ਜਥੇਬੰਦੀਆਂ
ਦੋ ਬੰਦੇ ਪਿੰਡ ਕਮੇਟੀ ਦੇ ਹੋਣਗੇ, ਦੂਜੇ ਸਾਰਿਆਂ ਨੇ ਮਗਰ ਆਉਣਾ ਔਰਤਾਂ ਦੇ, ਜਾਬਤੇ ਨਾਲ ਜਾਣਾ, ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਲਲਕਾਰੇ ਨਹੀਂ ਮਾਰਨੇ, ਲੱਗਣਗੇ ਇਧਰੋਂ।
ਲਗਾਤਾਰ ਸੰਘਰਸ਼ ਆ ਜਿਹੜਾ ਜਾਰੀ ਆ। ਚੌਕ ਦੇ ਵਿੱਚ ਪ੍ਰਦਰਸ਼ਨ ਕਰਦੇ ਹੋਏ ਵੱਡੀ ਗਿਣਤੀ 'ਚ ਸਾਡੇ ਕਿਸਾਨ ਵੀਰ। ਤਿੰਨ ਤਿੰਨ ਲਾਈਨਾਂ ਕਰੋ ਜੀ।
ਆਜੋ ਆਜੋ, ਉਹ ਜੋ ਕਹਾ ਇੱਥੇ ਜੇ ਕਰ ਲਓ।
ਤੁਸੀਂ ਦੇਖ ਰਹੇ ਹੋ ਲਗਾਤਾਰ ਜੋ ਸੰਘਰਸ਼ ਦੇ ਵਿੱਚ ਉਤਰੀ ਆ ਉਗਰਾਹਾਂ ਜਥੇਬੰਦੀ ਤੇ ਇੱਧਰ ਸਾਡੇ ਵੱਡੇ ਕਿਸਾਨ ਵੀਰ ਆ, ਸਾਡੇ ਪ੍ਰਧਾਨ ਜੀ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਹੋ ਜੀ ਆਹ ਮਸਲੇ 'ਚ?
ਇਸ ਮਸਲੇ 'ਚ ਤਾਂ ਜੀ ਇਹੀ ਕੁਝ ਕਹਿਣਾ ਚਾਹੁੰਦੇ ਆ ਵੀ ਜੋ ਇਹ ਸਰਕਾਰ ਕਰ ਰਹੀ ਹੈ, ਗਲਤ ਕਰ ਰਹੀ ਹੈ। ਸਰਾਸਰ ਇਹ ਟੀਚਰਾਂ ਨਾਲ ਕੀ ਹਰ ਇੱਕ ਵਰਗ ਦੇ ਨਾਲ ਧੱਕਾ।
ਲਗਾਤਾਰ ਜੋ ਨਾਅਰੇਬਾਜ਼ੀ ਆ ਉਹ ਸ਼ੁਰੂ ਹੋ ਚੁੱਕੀ ਹੈ ਪਿੰਡ ਦੇ ਵਿੱਚ। ਲਗਾਤਾਰ ਮੋਰਚੇ ਨੂੰ
ਉਹਦੀ ਕੜੀ ਆ ਇਹ ਅਦਰਸ਼ ਸਕੂਲ ਦਾ ਮਾਮਲਾ ਹੈ। ਇੱਕ ਪਾਸੇ ਤਾਂ ਮੈਨੇਜਮੈਂਟ ਨੰਗਾ ਚਿੱਟਾ ਗੁੰਡਾਗਰਦੀ ਕਰ ਰਹੀ ਹੈ, ਘਪਲੇਬਾਜ਼ੀ ਕਰ ਰਹੀ ਹੈ।
ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਪੰਜਾਬ ਸਰਕਾਰ ਮੁਰਦਾਬਾਦ, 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਵਾਂ ਭੈਣਾਂ ਤੇ ਸਾਜ਼ਿਸ਼ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਦੇ ਵਿੱਚ।
ਮੁਜ਼ਾਹਰਾ ਕਰਨ ਲਈ ਜਿਹੜੇ ਇੱਥੇ ਪੁੱਜ ਚੁੱਕੇ ਆ ਤੇ ਪਿੰਡ ਦੇ ਵਿੱਚ ਮੁਜ਼ਾਹਰਾ ਕਰਨ ਜਾ ਰਹੇ ਆ। ਤੁਸੀਂ ਦੇਖ ਲਓ ਵੱਡੀ ਗਿਣਤੀ 'ਚ ਸਾਡੇ ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਵਿੱਚ ਫਿਰ ਅੱਜ ਜਿਹੜਾ ਮੁਜ਼ਾਹਰਾ ਹੈਗਾ ਪੁਲਿਸ ਪ੍ਰਸ਼ਾਸਨ ਅੱਗੇ ਲੱਗਿਆ ਤੇ ਤੁਸੀਂ ਲਗਾਤਾਰ ਜਿਹੜਾ ਮੋਰਚੇ ਜਾ ਰਹੇ ਆ ਤੇ ਸ਼ਾਂਤਮਈ ਢੰਗ ਦੇ ਉਗਰਾਹਾਂ ਜਥੇਬੰਦੀ ਵੱਲੋਂ ਮੁਜ਼ਾਹਰਾ ਕੀਤਾ ਜਾ ਰਿਹਾ ਤੇ ਸਾਡੇ ਅੱਗੇ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਵਿੱਚ ਆ ਤੇ ਪਰ ਇੱਥੇ ਵੱਡੀ ਗਿਣਤੀ 'ਚ ਜਿਹੜੇ ਆਗੂ ਨੇ ਪਹੁੰਚੇ ਹੋਏ ਨੇ ਤੇ ਤੁਸੀਂ ਦੇਖ ਰਹੇ ਹੋ। ਵੱਡੇ ਅਨੁਸ਼ਾਸਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਉਗਰਾਹਾਂ ਜਥੇਬੰਦੀ ਦਾ ਜੋ ਧਰਨਾ ਉਹ ਲਗਾਤਾਰ ਚੱਲ ਰਿਹਾ ਤੇ ਸਾਡੇ ਆਗੂ ਟੀਮ ਤੇ ਪਿੰਡ ਦੇ ਇੱਕ ਦੇ ਨਾਲ
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਕ ਬਣਦੇ ਜਾਣੇ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਕ ਬਣਦੇ ਆਣੇ। ਔਰਤ ਅਧਿਆਪਕਾਂ ਤੇ ਅਤਿਆਚਾਰ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਟੀਚਰਾਂ ਤੇ ਅਤਿਆਚਾਰ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵੱਡਾ ਮੁਜ਼ਾਹਰਾ ਜੋ ਚੌਕ ਦੇ ਵਿੱਚ ਕੀਤਾ ਜਾ ਰਿਹਾ, ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਕਿਸਾਨ ਆਗੂ ਤੇ ਸਾਡੇ
ਸਾਡੀਆਂ ਬੀਬੀਆਂ ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਕੇਯੂ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲਟੇਰਾ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਟੇਰਾ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਧਰਨੇ ਦੇ ਅਤਿਆਚਾਰ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੰਤੇ ਬੱਚੇ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੀਚਰਾਂ ਤੇ ਤਸ਼ੱਦਦ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵੱਡਾ ਧਰਨੇ ਦਾ ਜਿਹੜਾ
ਸਰਕਾਰਾਂ ਤੋਂ ਨਾ ਚਾਟ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਚਾਟ ਕਰੋ, ਆਪਣੀ ਰਾਖੀ ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ।
ਤੁਸੀਂ ਦੇਖ ਰਹੇ ਹੋ ਲਗਾਤਾਰ ਜੋ ਕਾਫਲਾ ਚੱਲ ਰਿਹਾ ਪੰਜਾਬ ਕਿਸਾਨ ਵੀਰ
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ।
ਤੇ ਸਾਰੇ।
ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਠਿੰਡੇ ਜ਼ਿਲ੍ਹੇ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਠਿੰਡੇ ਜ਼ਿਲ੍ਹੇ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੈਣਾਂ ਤੇ ਤਸ਼ੱਦਦ ਕਰਨ ਵਾਲਾ ਬਠਿੰਡੇ ਜ਼ਿਲ੍ਹੇ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਮੂਹ ਪਿੰਡ ਨਿਵਾਸੀਆਂ ਨੂੰ ਬੇਨਤੀ ਕਰਦੇ ਕਿ ਜੋ ਕੱਲ ਭੰਤੇ ਬੁੱਚੜ ਦੀ ਸਹਿ ਤੇ ਬਠਿੰਡੇ ਜ਼ਿਲ੍ਹੇ ਦੇ ਘਟੀਆ ਪ੍ਰਸ਼ਾਸਨ ਵੱਲੋਂ ਪੈਂਹਠ ਦਿਨਾਂ ਤੋਂ ਲਗਭਗ ਚੱਲ ਰਹੇ ਧਰਨੇ ਨੂੰ ਤਸ਼ੱਦਦ ਕੀਤਾ, ਸਮੂਹ ਪਿੰਡ ਵਾਸੀਆਂ ਨੂੰ ਬੇਨਤੀ ਕਰਦੇ ਕਿ ਇਸ ਕਾਫਲੇ ਵਿੱਚ ਜੁੜਨ ਦੀ ਖੇਚਲਾ ਕਰੋ ਤਾਂ ਕਿ ਆਪਾਂ ਪਿੰਡ ਦੇ ਵਿੱਚ ਮੁਜ਼ਾਹਰਾ ਕਰਕੇ ਲੋਕਾਂ ਨੂੰ ਦੱਸੀਏ ਕਿ ਜਿਹੜਾ ਪੰਜਾਬ ਸਰਕਾਰ, ਪੰਜਾਬ ਦਾ ਪੁਲਿਸ ਪ੍ਰਸ਼ਾਸਨ ਗੁੰਡਾ ਰਾਜ ਬਹਾਲ ਕੀਤਾ ਗਿਆ, ਪੁਲਿਸ ਰਾਜ ਬਣਾਇਆ ਗਿਆ ਪੰਜਾਬ ਨੂੰ, ਉਹ ਦੇਸ਼ ਤੋਂ
ਵੱਡਾ ਕਾਫਲਾ ਸਾਡੇ ਲੋਕਾਂ ਦੇ ਵਿੱਚ ਕਾਫੀ ਰੋਸ ਪਾਇਆ ਗਿਆ ਜੋ ਕੱਲ। ਸਾਡੇ ਨਾਲ ਨੇ ਮਜ਼ਦੂਰਾਂ ਦੇ ਆਗੂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਇਹ ਮਸਲੇ ਨੂੰ ਕਿਵੇਂ ਦੇਖਦੇ ਹੋ?
ਅੱਜ ਦਾ ਜੋ ਮਸਲਾ ਦੇਖੋ, ਅੱਜ ਦਾ ਜੋ ਮਸਲਾ ਜੋ ਕੱਲ ਲਾਠੀ ਚਾਰਜ ਕੀਤਾ ਗਿਆ ਤੇ ਸਾਡੇ ਕੁਛ ਟੀਚਰ, ਸਾਡੀਆਂ ਧੀਆਂ ਭੈਣਾਂ ਉਹ ਵੀ ਜ਼ਖਮੀ ਹੋਈਆਂ ਤੇ ਸਾਡੇ Bharti kisan union ekta ugrahan ਦੇ ਆਗੂ ਜੋ ਕਿ ਚੌਕੇ ਦੇ ਆ ਪਿੰਡ ਦੇ ਬਲਦੇਵ ਸਿੰਘ, ਉਹਨਾਂ ਦੀ ਵੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਆ।
ਉੱਚੀ ਬੋਲੋ।
ਤਾਂ ਅਸੀਂ ਉਸ ਦੇ ਵਿਰੋਧ ਦੇ ਵਿੱਚ ਸਾਫ਼ ਇਹ ਪੁਲਿਸ ਪ੍ਰਸ਼ਾਸਨ ਦੀ ਨਿਖੇਧੀ ਕਰਦੇ ਹਾਂ ਤੇ ਨਾਲ ਨਾਲ ਪੰਜਾਬ ਦੀ ਮਾਨ ਸਰਕਾਰ ਆ ਉਹਦੀ ਨਿਖੇਧੀ ਕਰਦੇ ਹਾਂ ਕਿ ਅੱਜ ਉਸ ਦੇ ਰੋਸ ਵੱਲੋਂ ਅੱਜ ਇਹ ਮੁਜ਼ਾਹਰਾ ਕੀਤਾ ਗਿਆ ਕਿ ਜਿਹੜੇ ਦੋਸ਼ੀ ਆ, ਜਿਹੜੀ ਕਿ ਮੈਨੇਜਮੈਂਟ ਜਿਹੜੀ ਸਰਾਸਰ ਮੰਨ ਲਓ ਘਪਲੇਬਾਜ਼ ਨਿਕਲੀ ਆ ਤੇ ਭ੍ਰਿਸ਼ਟ ਨਿਕਲੀ ਆ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਕੱਲ ਹਮਲਾ ਕਰਾਉਣ ਦੇ ਵਿੱਚ ਆ ਦੋਸ਼ੀ ਆਮ ਆਦਮੀ ਪਾਰਟੀ ਦੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਸਰਾਸਰ ਗੁੰਡਾਗਰਦੀ ਕਰ ਰਿਹਾ ਤੇ ਮੈਨੇਜਮੈਂਟ ਗੁੰਡਾਗਰਦੀ ਕਰਾ ਰਹੀ ਆ।
ਇਹ ਤੁਸੀਂ ਦੇਖ ਰਹੇ ਹੋ ਲਗਾਤਾਰ ਵੱਡਾ ਜਿਹੜਾ ਇਕੱਠ ਆ ਲੋਕਾਂ ਦਾ ਵ- ਵੱਧ ਰਿਹਾ ਤੇ ਪਿੰਡ ਦੇ ਵਿੱਚ ਪੂਰਾ ਰੋਸ ਪਾਇਆ ਜਾ ਰਿਹਾ ਇਸ ਗੱਲ ਨੂੰ ਲੈ ਕੇ ਕਿ ਜਿਹੜਾ ਕੱਲ ਟੀਚਰਾਂ ਤੇ ਬੈਠੀਆਂ ਦੇ ਲਗਾਤਾਰ ਸ- ਲਗਾਤਾਰ ਕੀਤਾ। ਸਾਡੇ ਨਾਲ ਨੇ ਪ੍ਰਧਾਨ ਜੋਰਾ ਸਿੰਘ ਨਸਰਾਲੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੇ ਜਿਹੜੇ ਕੱਲ ਅਧਿਆਪਕਾਂ ਜ਼ਖਮੀ ਹੋਈਆਂ ਜੀ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਦਰਸ਼ ਸਕੂਲ ਚਾਊਕੇ ਦਾ ਮਸਲਾ ਜੋ ਲਗਾਤਾਰ ਸੰਘਰਸ਼ ਦੇ ਨਜ਼ਰਾਂ ਦੇ ਵਿੱਚ ਹੈ। ਇੱਥੇ ਆਪਣੇ ਜਿਹੜੇ ਅਧਿਆਪਕ ਨੇ ਉਹ ਆਪਣੀਆਂ ਹੱਕੀ ਮੰਗਾਂ ਵਾਸਤੇ ਲਗਾਤਾਰ ਸੰਘਰਸ਼ ਕਰ ਰਹੇ ਨੇ, ਪਰ ਸਰਕਾਰ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਲਗਾਤਾਰ ਟਾਲ ਮਟੋਲ ਦੀ ਜਿਹੜੀ ਨੀਤੀ ਹੈ ਉਹ ਅਖਤਿਆਰ ਕੀਤੀ ਹੋਈ ਹੈ ਤਾਂ ਕਿ ਇਹਨੂੰ ਹਕਾ ਜਿਹੜਾ ਥਕਾਇਆ ਜਾਵੇ, ਹੰਭਾਇਆ ਜਾਵੇ ਤੇ ਮੁੜ ਕੇ ਸੰਘਰਸ਼ ਨੂੰ ਪੂਰੀ ਤਰ੍ਹਾਂ ਨਾਲ ਸ਼ਾਂਤ ਕਰ ਦਿੱਤਾ ਜਾਵੇ। ਕੱਲ ਇੱਥੋਂ ਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਵੱਡੀ ਪੱਧਰ ਤੇ ਪੁਲਿਸ ਲੈ ਕੇ ਸ਼ਾਂਤਮਈ ਬੈਠੇ ਆ, ਸਾਡੀਆਂ ਧੀਆਂ ਭੈਣਾਂ ਦੇ ਉੱਤੇ ਜ਼ਬਰ ਤੇ ਜ਼ੁਲਮ ਕੀਤਾ ਹੈਗਾ, ਉਹਨਾਂ ਨੂੰ ਥਾਣੇ 'ਚ ਲੈ ਗਏ ਆ, ਕੁੱਟਦੀਆਂ ਮਾਰੀਆਂ ਕੁੜੀਆਂ ਤੇ ਮੁੰਡੇ ਆ ਜਿਹੜੇ ਉਹ ਸਾਡੇ ਕਿਸਾਨ ਆਗੂ ਹੈ, ਉਹ ਇਸ ਵਕਤ ਸਰਕਾਰੀ ਹਸਪਤਾਲ ਦੇ ਵਿੱਚ ਨੇ, ਪਰ ਉਹ ਪੂਰੀ ਚੜ੍ਹਦੀ ਕਲਾ ਵਿੱਚ ਨੇ ਤੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮਤਲਬ ਇਹ ਸਾਡਾ ਸੰਘਰਸ਼ ਜਿੱਤਦਾ ਨਹੀਂ, ਅਸੀਂ ਇਸੇ ਢੰਗ ਦੇ ਨਾਲ ਸੰਘਰਸ਼ ਦਾ ਝੰਡਾ ਜਿਹੜਾ ਉਹ ਉੱਚਾ ਰੱਖਾਂਗੇ। ਭਗਵੰਤ ਮਾਨ ਦੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਆਮ ਆਦਮੀ ਪਾਰਟੀ ਦੀ ਸਾਡੀ ਸਰਕਾਰ ਹੈਗੀ ਆ, ਅਸੀਂ ਪੰਜਾਬ 'ਚੋਂ ਧਰਨੇ ਰੈਲੀਆਂ ਨੇ ਜਿਹੜੇ ਉਹ ਬੰਦ ਕਰ ਦੇਣੇ ਆ, ਪਰ ਲਗਾਤਾਰ ਉਹਦੀਆਂ ਨੀਤੀਆਂ ਪਾਲਿਸੀਆਂ ਨੇ ਜਿਹੜੀਆਂ ਉਹ ਲੋਕਾਂ ਦੇ ਵਿਰੋਧ 'ਚ, ਕਿਸਾਨਾਂ ਦੇ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ ਵਿਰੋਧ 'ਚ ਆ ਰਹੀਆਂ ਨੇ, ਜਿਹਦੇ ਕਰਕੇ ਸੰਘਰਸ਼ ਹੈ ਜਿਹੜਾ ਉਹ ਲਗਾਤਾਰ ਆ ਜਿਹੜਾ ਉਹ ਆਏ ਦਿਨ ਭਖਦਾ ਜਾ ਰਿਹਾ ਹੈਗਾ। ਸੋ ਇਹਦੇ ਕਰਕੇ ਸੰਘਰਸ਼ ਆ ਜਿਹੜੇ ਆਏ ਰੋਜ਼ ਆ ਜਿਹੜੇ ਉਹ ਤਿੱਖੇ ਹੋ ਰਹੇ ਆ। ਕੱਲ ਜਿੰਨਾ ਜ਼ਬਰ ਤੇ ਜ਼ੁਲਮ ਕੀਤਾ, ਪੰਜਾਬ ਖੇਤ ਮਜ਼ਦੂਰ ਯੂਨੀਅਨ ਇਹਦਾ ਡਟ ਕੇ ਵਿਰੋਧ ਕਰਦੀ ਹੈ, ਲੋਕਾਂ ਨੂੰ ਸੱਦਾ ਦਿੰਦੀ ਹੈ ਕਿ ਭਗਵੰਤ ਮਾਨ ਦੀ ਇਸ ਨੀਤੀ ਦੇ ਖਿਲਾਫ ਜੱਜ ਕੇ ਉਸ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆਉਣ। ਜਦੋਂ ਤੱਕ ਇਹ ਸੰਘਰਸ਼ ਚੱਲਦੇ ਆ ਉਦੋਂ ਤੱਕ ਹੀ ਲੋਕਾਂ ਦਾ ਭਲਾ ਰਹਿਣਾ। ਜਦੋਂ ਸੰਘਰਸ਼ ਦੇ ਝੰਡੇ ਨੀਵੇਂ ਹੁੰਦੇ ਹੈਗੇ ਆ ਉਦੋਂ ਮਤਲਬ ਸਰਕਾਰਾਂ ਦੀਆਂ ਚੱਲਦੀਆਂ ਨੇ। ਸੋ।
ਸਾਡੇ ਨਾਲ ਨੇ ਕੁਝ ਪਿੰਡ ਦੇ ਵੀਰ। ਕੀ ਹਾਲ ਆ ਵੱਡੇ ਭਾਈ? ਕੀ ਜਿਹੜਾ ਕੱਲ ਵੱਡਾ ਲੜਕੀਆਂ ਤੇ ਖਿੱਚ ਧੂਹ ਕੀਤੀ ਆ, ਕਈਆਂ ਦੇ ਸੱਟਾਂ ਹੀ ਵੱਜੀਆਂ ਨੇ, ਉਹਨਾਂ ਬਾਰੇ ਕੀ ਉਹਨਾਂ ਦੀ ਕੋਈ ਆਈ ਖਬਰ ਸਰ?
ਵਧੀਆ ਜੀ, ਵਧੀਆ। ਦੇਖੋ, ਜਿਹੜਾ ਕੱਲ ਪ੍ਰਸ਼ਾਸਨ ਨੇ, ਇਹ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਇੱਥੇ ਅਤਿਆਚਾਰ ਕੀਤਾ, ਸਾਡੀਆਂ ਕੁੜੀਆਂ ਦੀਆਂ ਖਿੱਚ ਧੂਹ ਕੀਤੀ ਗਈ, ਕੱਪੜੇ ਪਾੜੇ ਗਏ। ਸਭ ਤੋਂ ਵੱਡੀ ਸ਼ਰਮਸਾਰ ਜਿਹੜੀ ਪੰਜਾਬ ਸਰਕਾਰ ਇਹ ਹੋਈ ਹੈ ਕਿ ਪ੍ਰੈਗਨੈਂਟ ਕੁੜੀਆਂ ਦੇ ਢਿੱਡਾਂ ਦੇ ਵਿੱਚ ਲੱਤਾਂ ਮਾਰੀਆਂ ਗਈਆਂ ਤੇ ਇੱਥੇ ਕੁਝ ਪ੍ਰਸ਼ਾਸਨ ਦੀ ਸਹਾਇਤਾ ਤੇ ਜਿਹੜੇ ਪਿੰਡ ਦੇ ਵਿੱਚ ਗੁੰਡਾਗਰਦੀ ਕਰਨ ਵਾਲੇ ਬੰਦੇ ਨੇ, ਉਹਨਾਂ ਵੱਲੋਂ ਕਟਰ ਨਾਲ ਗੇਟ ਵੱਢਿਆ ਗਿਆ। ਜਦੋਂ ਉਹ ਕੁੜੀਆਂ ਸੰਘਰਸ਼ ਕਰ ਰਹੀਆਂ ਸੀ, ਉਹ ਕਟਰ ਉਹਨਾਂ ਦੇ ਹੱਥਾਂ ਦੇ ਵਿੱਚ ਵੱਜੇ ਨੇ ਤੇ ਉਹ ਇਸ ਵਕਤ ਸਿਵਲ ਹਸਪਤਾਲ ਦੇ ਵਿੱਚ ਦਾਖਲ ਨੇ।
ਅਸੀਂ ਮੰਗ ਕਰਦੇ ਹਾਂ, ਅੱਜ ਦਾ ਇਹ ਰੋਸ ਮੁਜ਼ਾਹਰਾ ਇਹ ਮੰਗ ਕਰਦਾ ਕਿ ਜਿਹੜੀ ਉਹ ਲਟੇਰੀ ਮੈਨੇਜਮੈਂਟ ਸਕੂਲ ਦੇ ਵਿੱਚ ਬਹਾਈ ਹੋਈ ਹੈ ਸਰਕਾਰ ਨੇ, ਉਹਨੂੰ ਫੌਰੀ ਤੌਰ ਤੇ ਬਾਹਰ ਕਰੇ ਤੇ ਸਕੂਲ ਨੂੰ ਆਪਦੇ ਹੱਥਾਂ 'ਚ ਲਵੇ ਤੇ ਇਹਨਾਂ ਟੀਚਰਾਂ ਨੂੰ ਬਹਾਲ ਕਰੇ ਤੇ ਜਿਹੜੇ ਉਹ ਗੁੰਡਿਆਂ ਵੱਲੋਂ ਕਾਟਰ ਚਲਾਇਆ ਗਿਆ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਇੱਕ ਵੀਰੇ ਯਾਰ, ਕਿਆ ਤੁਹਾਡੇ ਜਿਹੜਾ ਬਠਿੰਡੇ ਗਈ ਸੀ ਆਪਣੀ ਸਾਡੀ ਭੈਣ ਆ ਜਿਹੜੀ ਪ੍ਰੈਗਨੈਂਟ ਸੀ, ਉਹਦੇ ਬਾਰੇ ਕੋਈ ਲੱਗਿਆ ਪਤਾ?
ਹਾਂ ਬਿਲਕੁਲ, ਉਹ ਉਹਨਾਂ ਦੀਆਂ ਰਿਪੋਰਟਾਂ ਵਗੈਰਾ ਜਿਹੜੀਆਂ ਉਹ ਕਰਵਾਈਆਂ ਨੇ, ਆਉਣਗੀਆਂ ਉਹ ਆਉਣ ਵਾਲੇ ਟਾਈਮ ਦੇ ਵਿੱਚ। ਉਹ ਆਪਾਂ ਕੁੜੀ ਦਾ ਇੱਕ ਸੁਨੇਹੇ ਪਹੁੰਚਾਇਆ ਜਿਹੜੀ ਉਹਨਾਂ ਪੂਰੀ ਖਿੱਚ ਤੂ ਹੋਈ ਹੈ। ਛੋਟੇ ਛੋਟੇ ਜਵਾਕ ਟੀਚਰਾਂ ਦੀਆਂ ਗੋਦੀਆਂ ਦੇ ਵਿੱਚ ਸੀ, ਉਹਨਾਂ ਤੋਂ ਖਿੱਚੇ ਗਏ ਜਵਾਕ, ਖੋਹੇ ਗਏ ਜਵਾਕਾਂ ਨੂੰ। ਤੇ ਇਹੋ ਜਿਹਾ ਜ਼ਬਰ ਆ ਜਿਹੜਾ ਇਹ ਮੁੱਖ ਮੰਤਰੀ ਸਾਹਿਬ ਕਰ ਰਿਹਾ। ਉਹ ਮੁੱਖ ਮੰਤਰੀ ਸਾਹਿਬ ਜਿਹੜਾ ਧਰਨੇ ਮੁਜ਼ਾਹਰੇ ਆਪ ਲਾਉਂਦਾ ਰਿਹਾ, ਜਿਹੜਾ ਕਹਿੰਦਾ ਰਿਹਾ ਕਿ ਕਿਸਾਨਾਂ ਦੇ ਧਰਨਿਆਂ ਨੂੰ ਨਾ ਰੋਕਿਆ ਜਾਵੇ, ਕਿ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੂੰ ਕਹਿੰਦਾ ਰਿਹਾ ਟਵੀਟ ਕਰਕੇ ਕਿ ਇਹਨਾਂ ਨੂੰ ਦਿੱਲੀ ਜਾਣ ਦਿੱਤਾ ਜਾਵੇ, ਅੱਜ ਆਪ ਉਹ ਕਿਸਾਨਾਂ ਦੇ ਰਾਹਾਂ ਦੇ ਵਿੱਚ ਰੋੜਾ ਬਣਿਆ। ਸੰਭੂ ਤੇ ਖਨੌਰੀ ਦੇ ਉੱਤੇ ਉਹਨੇ ਬਜ਼ੁਰਗ ਨਹੀਂ ਦੇਖੇ, ਆਹ ਆਦਰਸ਼ ਸਕੂਲ ਮੂਹਰੇ ਉਹਨਾਂ ਨੇ ਪ੍ਰੈਗਨੈਂਟ ਕੁੜੀਆਂ ਨਹੀਂ ਦੇਖੀਆਂ, ਚੁੰਨੀਆਂ ਲਾਹੀਆਂ, ਵਰਦੀਆਂ ਪਾ ਕੱਪੜੇ ਪਾੜੇ। ਇਹੋ ਜਿਹਾ ਕੁਛ ਇਹ ਮੁੱਖ ਮੰਤਰੀ ਪੰਜਾਬ ਦੇ ਵਿੱਚ ਕਰਾਉਣ ਲੱਗਿਆ ਪਿਆ। ਇਹ ਲੋਕਾਂ ਦੀ ਆਵਾਜ਼ ਐ ਨਹੀਂ ਦੱਬਣੀ ਮੁੱਖ ਮੰਤਰੀ ਸਾਹਿਬ, ਇਹਨਾਂ ਦੇ ਮਸਲੇ ਹੱਲ ਕਰਕੇ ਇਹਨਾਂ ਨੂੰ ਸ਼ਾਂਤ ਕੀਤਾ ਜਾ ਸਕਦਾ, ਪਰ ਆ ਜ਼ਬਰ, ਫੋਰਸਾਂ, ਬੰਬ ਬੰਦੂਖਾਂ, ਇਹ ਨਾਰੇ ਨਿਕਲੇ ਹੋਏ ਨੇ ਕਿ ਬੰਬ ਗਲ ਪੈ ਜਾਣ ਜੇ ਅੱਕੇ ਲੋਕ, ਬੰਬ ਬੰਦੂਖਾਂ ਸਕਣ ਨਾ ਰੋਕ। ਨਾ ਇਹਨਾਂ ਦੀਆਂ ਜੇਲ੍ਹਾਂ ਤੋਂ, ਨਾ ਇਹਨਾਂ ਦੇ ਥਾਣਿਆਂ ਤੋਂ, ਨਾ ਇਹਨਾਂ ਦੀਆਂ ਗੋਲੀਆਂ ਤੋਂ ਅਸੀਂ ਅੱਜ ਨਹੀਂ ਡਰਦੇ, ਕੱਲ੍ਹ ਨਹੀਂ ਡਰਦੇ, ਪਰ ਇਹਨਾਂ ਦੇ ਮਸਲੇ ਆ ਉਹ ਹੱਲ ਕੀਤੇ ਜਾਣ, ਇਹਨਾਂ ਨੂੰ ਬਹਾਲ ਕੀਤਾ ਜਾਵੇ, ਉਹ ਮੈਨੇਜਮੈਂਟ ਨੂੰ ਦੋਸ਼ੀ ਕਹਿ ਕੇ ਉਹਨੂੰ ਪਰਚੇ ਪਾ ਕੇ ਅੰਦਰ ਸੁੱਟਿਆ ਜਾਵੇ।
ਤੇ ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਤੇ ਵੀ ਅੱਗੇ ਚੱਲ ਰਿਹਾ ਮੁਜ਼ਾਹਰਾਕਾਰੀਆਂ ਦੇ ਤੇ ਕੁਛ ਪਿੱਛੇ ਵੀ ਆ, ਤੇ ਲਗਾਤਾਰ ਜੋ ਸਾਡੇ ਵੀਰ ਆ ਸੰਘਰਸ਼ ਚੱਕੇ ਆ ਛੋਟੇ ਛੋਟੇ ਜਵਾਕਾਂ ਦੇ ਇਹ ਝੰਡੇ ਆ ਜਿਹੜੇ ਇਹ ਮੋਢਿਆਂ ਤੇ ਝੰਡੇ ਰੱਖੇ ਆ ਸਾਡੇ ਛੋਟੇ ਛੋਟੇ ਬੱਚਿਆਂ ਦੇ। ਦੇਖ ਰਹੇ ਹੋ ਤੁਸੀਂ ਜਿਹੜਾ ਚੌਂਕ ਪਿੰਡ ਨੂੰ ਦਬਾਉਣਾ ਚਾਹੁੰਦੇ ਸੀ, ਪਰ ਅੱਜ ਲੋਕਾਂ ਦੇ ਨਿੱਕੇ ਨਿੱਕੇ ਬੱਚੇ ਵੀ ਮੋਢਿਆਂ ਤੇ ਝੰਡੇ ਲੈ ਕੇ ਬਾਹਰ ਆਏ ਆ। ਵੱਡੀ ਇੱਕ ਪ੍ਰਸ਼ਾਸਨ ਨੇ ਜਿਹੜਾ ਦਬਾਅ ਪਾਉਣਾ ਚਾਹੁੰਦਾ ਸੀ ਉਸ ਦੇ ਉਲਟ ਉਹ ਉਲਟ ਲੋਕਾਂ ਨੇ ਅੱਜ ਵੱਡਾ ਇਕੱਠ ਦੇ ਕੇ ਇਹ ਸਾਬਤ ਕਰਤਾ ਵੀ ਲੋਕਾਂ ਨੇ ਆਉਣ ਵਾਲੇ ਸਮੇਂ 'ਚ ਇਹ ਗੱਲਾਂ ਤੇ ਟਿਕ ਕੇ ਨਹੀਂ ਰਹਿਣਾ, ਤੇ ਆਉਣ ਵਾਲੇ ਸਮੇਂ 'ਚ ਜੇ ਇਨਸਾਫ ਨਾ ਮਿਲੂ ਤਾਂ ਇਹ ਵੱਡੇ ਵੱਡੇ ਲੋਕ ਆ ਜਿਹੜੇ ਵੱਡੇ ਵੱਡੇ ਇਕੱਠ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ।
ਜਿੰਦਾਬਾਦ ਜਿੰਦਾਬਾਦ, ਏਕੇ ਦੇ ਨਾਲ ਠੱਲਾਂਗੇ, ਬੰਬ ਬੰਦੂਖਾਂ ਸਕਣ ਰੋਕ।